ਆਊਗਾ ਵੀ ਆਊਗਾ।
ਇਹ ਤਾਂ ਹੁਣ ਜਿੱਤ ਪੱਕੀ ਹੈ ਕਿ ਐਲਾਨ ਹੋਣੀ ਬਾਕੀ ਆ। ਤੁਸੀਂ ਆਪੇ ਦੇਖ ਰਹੇ ਹੋ ਵੀ ਲੋਕਾਂ 'ਚ ਬਹੁਤ ਜ਼ਿਆਦਾ ਪਿਆਰ ਆ ਕਿ ਗਰੇਵਾਲ ਪਰਿਵਾਰ ਪਹਿਲਾਂ ਵੀ ਇੱਥੋਂ ਕੌਂਸਲਰ ਬਣਦੇ ਆਏ ਨੇ ਤੇ ਹੁਣ ਵੀ ਉਹੀ ਬਣਨਗੇ।
ਸਾਡੀਆਂ ਭੈਣਾਂ ਮਾਤਾਵਾਂ, ਜਦੋਂ ਕੀ ਕਹਿੰਦੇ ਆ, ਭੈਣਾਂ ਮਾਤਾਵਾਂ ਨਾ ਗਰਾਊਂਡ ਦੇ ਵਿੱਚ ਆ ਜਾਣ ਤਾਂ ਫਿਰ ਜਿੱਤ ਇੱਕ ਤਰਫਾ ਹੀ ਹੋ ਜਾਂਦੀ ਹੈ।
ਆਊਗਾ ਵੀ ਜਾਊਗਾ।
ਵੈਸੇ ਤਾਂ ਕੰਮ ਸਾਰੇ ਸਾਡੇ ਵੈਸੇ ਹੋ ਚੁੱਕੇ ਨੇ, ਕਿਉਂਕਿ ਹਰਦੀਪ ਸਿੰਘ ਮੁੰਡਿਆਂ ਜੀ ਕੈਬਨਿਟ ਮੰਤਰੀ ਨੇ, ਉਹਨਾਂ ਨੇ ਬਹੁਤ ਕੰਮ ਕਰਾਏ ਨੇ। ਜੋ ਰਹਿੰਦੇ ਖੁੰਦੇ ਕੰਮ ਨੇ ਉਹ ਸਾਡੇ ਜਸਪਾਲ ਸਿੰਘ ਗਰੇਵਾਲ ਜੀ ਕਰਾਉਣਗੇ।
ਜਦੋਂ ਪਹਿਲੋਂ ਮਸ਼ੀਨਾਂ ਵਾਲੇ ਬਟਨ ਖੁੱਲ੍ਹਣੇ ਨੇ ਤਾਂ ਵਾਰਡ ਨੰਬਰ 22 ਦੇ ਵਿੱਚ ਸਭ ਤੋਂ ਵੱਡੇ ਪਟਾਕੇ ਸ਼ੁਰੂ ਹੋਣੀਆਂ ਨੇ। ਇਸ ਤੋਂ ਸਭ ਤੋਂ ਵੱਡੀ ਲੀਡ ਲਵਾਂਗੇ ਅਸੀਂ।
ਲੁਧਿਆਣਾ ਦੇ ਵਾਰਡ ਨੰਬਰ 22 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਪਾਲ ਸਿੰਘ ਗਰੇਵਾਲ ਦੇ ਹੱਕ ਦੇ ਵਿੱਚ ਡੋਰ ਟੂ ਡੋਰ ਉਹਨਾਂ ਦੀ ਜੋ ਸਪੋਰਟਰ ਨੇ, ਵੋਟਰ ਨੇ, ਦੇਖ ਸਕਦੇ ਹੋ ਤੁਸੀਂ ਲੁਧਿਆਣਾ ਦੀ ਅੰਸਲ ਕਲੋਨੀ ਦੇ ਵਿੱਚ ਕਿਸ ਤਰ੍ਹਾਂ ਢੋਲ ਧਮਾਕੇ ਦੇ ਨਾਲ ਡੋਰ ਟੂ ਡੋਰ ਲੋਕਾਂ ਤੋਂ ਜਸਪਾਲ ਸਿੰਘ ਗਰੇਵਾਲ ਜੀ ਦੇ ਲਈ ਵੋਟ ਮੰਗਦੇ ਹੋਏ ਤੁਹਾਡੇ ਸਾਹਮਣੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੱਥਾਂ ਦੇ ਵਿੱਚ ਝਾੜੂ ਦਾ ਚੋਣ ਨਿਸ਼ਾਨ ਹੈ ਜੋ ਹੱਥਾਂ ਦੇ ਵਿੱਚ ਫੜ ਕੇ ਲੇਡੀਜ਼ ਜਸਪਾਲ ਸਿੰਘ ਗਰੇਵਾਲ ਜੀ ਦੇ ਹੱਕ ਦੇ ਵਿੱਚ ਕਰਦੇ ਹੋਏ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Prime TV 'ਚ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਜੀ ਤੁਹਾਨੂੰ?
ਰਿਸਪੌਂਸ ਬਹੁਤ ਵਧੀਆ ਮਿਲ ਰਿਹਾ, ਤੁਸੀਂ ਆਪੇ ਦੇਖ ਰਹੇ ਹੋ।
ਹਾਂਜੀ, ਠੀਕ ਹੈ ਜੀ।
ਲੋਕਾਂ 'ਚ ਬਹੁਤ ਉਤਸ਼ਾਹ ਵਾ, ਕਿਉਂਕਿ ਕੰਮ ਕਰਾ ਰਹੀ ਆਮ ਆਦਮੀ ਪਾਰਟੀ। ਹਾਂਜੀ।
ਨਹੀਂ, ਕਿਸ ਤਰ੍ਹਾਂ ਮਤਲਬ ਇਹ ਹੈ ਵੀ ਜਿਹੜੇ ਹੁਣ ਵਾਰਡ ਦੇ ਜਿਹੜੇ ਕੰਮ ਰੁਕੇ ਹੋਏ ਸੀ ਪਹਿਲਾਂ ਤੋਂ, ਕੀ ਸੋਚਿਆ ਉਹਨਾਂ ਬਾਰੇ ਵੀ ਅਸੀਂ ਜਿੱਤਣ ਤੋਂ ਬਾਅਦ ਕੀ ਕੁਛ ਜਿਹੜੇ ਕੰਮ ਨੇ ਉਹ ਕਰਵਾਵਾਂਗੇ?
ਦੇਖੋ ਜੀ, ਵੈਸੇ ਤਾਂ ਕੰਮ ਸਾਰੇ ਸਾਡੇ ਵੈਸੇ ਹੋ ਚੁੱਕੇ ਨੇ, ਕਿਉਂਕਿ ਹਰਦੀਪ ਸਿੰਘ ਮੁੰਡਿਆਂ ਜੀ ਕੈਬਨਿਟ ਮੰਤਰੀ ਨੇ, ਉਹਨਾਂ ਨੇ ਬਹੁਤ ਕੰਮ ਕਰਾਏ ਨੇ। ਜੋ ਰਹਿੰਦੇ ਖੁੰਦੇ ਕੰਮ ਨੇ ਉਹ ਸਾਡੇ ਜਸਪਾਲ ਸਿੰਘ ਗਰੇਵਾਲ ਜੀ ਕਰਾਉਣਗੇ।
ਠੀਕ ਹੈ ਜੀ।
ਹਾਂਜੀ।
ਮਤਲਬ ਕਿਸ ਤਰ੍ਹਾਂ ਦਾ ਰਿਸਪੌਂਸ ਕਿੱਦਾਂ ਦਾ ਮਿਲਦਾ ਪਿਆ ਪਬਲਿਕ ਤੋਂ?
ਦੇਖੋ ਜੀ, ਇਹ ਤਾਂ ਹੁਣ ਜਿੱਤ ਪੱਕੀ ਹੈ ਕਿ ਐਲਾਨ ਹੋਣੀ ਬਾਕੀ ਆ। ਤੁਸੀਂ ਆਪੇ ਦੇਖ ਰਹੇ ਹੋ ਵੀ ਲੋਕਾਂ 'ਚ ਬਹੁਤ ਜ਼ਿਆਦਾ ਪਿਆਰ ਆ ਕਿ ਗਰੇਵਾਲ ਪਰਿਵਾਰ ਪਹਿਲਾਂ ਵੀ ਇੱਥੋਂ ਕੌਂਸਲਰ ਬਣਦੇ ਆਏ ਨੇ ਤੇ ਹੁਣ ਵੀ ਉਹੀ ਬਣਨਗੇ।
ਜਸਪਾਲ ਸਿੰਘ ਜੀ ਗਰੇਵਾਲ ਜਿੰਦਾਬਾਦ। ਜਸਪਾਲ ਸਿੰਘ ਜੀ ਗਰੇਵਾਲ। ਮੋਹਰ ਕਿੱਥੇ ਲਾਣੀ ਹੈ? ਮੋਹਰ ਕਿੱਥੇ ਲਾਣੀ ਹੈ? ਮੋਹਰ ਕਿੱਥੇ ਲਾਣੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਆਮ ਆਦਮੀ, ਆਮ ਆਦਮੀ ਆਊਗਾ ਵੀ ਆਊਗਾ, ਆਊਗਾ ਵੀ ਆਊਗਾ।
ਜਿੱਤੂਗਾ ਵੀ ਜਿੱਤੂਗਾ।
ਬਾਈ ਜੀ, ਸਮਾਂ ਨਜ਼ਦੀਕ ਆ ਰਿਹਾ, ਕੀ ਕਹਿਣਾ, ਕਿਸ ਤਰ੍ਹਾਂ ਪਬਲਿਕ ਦਾ ਰਿਸਪੌਂਸ ਮਿਲ ਰਿਹਾ, ਸਮਾਂ ਆ ਗਿਆ ਨੇੜੇ?
ਮੈਂ ਕਿਹਾ ਜੀ ਬਹੁਤ ਵਧੀਆ ਪਬਲਿਕ ਦਾ ਸਹਿਯੋਗ ਆ। ਸਾਡੀਆਂ ਭੈਣਾਂ ਮਾਤਾਵਾਂ, ਜਦੋਂ ਕੀ ਕਹਿੰਦੇ ਆ ਭੈਣਾਂ ਮਾਤਾਵਾਂ ਨਾ ਗਰਾਊਂਡ ਦੇ ਵਿੱਚ ਆ ਜਾਣ ਤਾਂ ਫਿਰ ਜਿੱਤ ਇੱਕ ਤਰਫਾ ਹੀ ਹੋ ਜਾਂਦੀ ਆ। ਇਸ ਕਰਕੇ ਜਸਪਾਲ ਸਿੰਘ ਗਰੇਵਾਲ ਜੀ ਬਹੁਤ ਹੀ ਭਾਰੀ ਲੀਡ ਨਾਲ ਜਿਤਾਉਣਾ ਆਪਾਂ ਉਹਨਾਂ ਨੂੰ। ਜਿੱਤ ਤਾਂ ਉਹ ਪੱਕੀ ਹੋ ਚੁੱਕੀ ਆ, ਬਸ ਲੀਡ ਆਪਾਂ ਜਿੰਨੀ ਵੱਧ ਤੋਂ ਵੱਧ ਹੋ ਸਕੇ। 2022 ਦੇ ਵਿੱਚ ਅਸੀਂ 92 ਸੀਟਾਂ ਲੈ ਕੇ ਆਏ ਸੀ, ਅੱਜ ਸਾਡਾ ਵਾਰਡ ਨੰਬਰ ਵੀ 22 ਆ। ਇਸ ਕਰਕੇ ਅਸੀਂ ਜਦੋਂ ਪਹਿਲੋਂ ਮਸ਼ੀਨਾਂ ਵਾਲੇ ਬਟਨ ਖੁੱਲ੍ਹਣੇ ਨੇ ਤਾਂ ਵਾਰਡ ਨੰਬਰ 22 ਦੇ ਵਿੱਚ ਸਭ ਤੋਂ ਵੱਡੇ ਪਟਾਕੇ ਸ਼ੁਰੂ ਹੋਣੀਆਂ ਨੇ। ਇਸ ਤੋਂ ਸਭ ਤੋਂ ਵੱਡੀ ਲੀਡ ਲਵਾਂਗੇ ਅਸੀਂ।
ਬਾਈ ਜੀ, ਜਿੱਤਣ ਤੋਂ ਬਾਅਦ ਕੀ ਸੋਚਿਆ ਜਸਪਾਲ ਸਿੰਘ ਜੀ ਨੇ, ਜਾਂ ਤੁਸੀਂ ਵੀ ਉਹਨਾਂ ਦੇ ਨਾਲ ਹੋ, ਵੀ ਕੀ ਕੁਛ ਆਪਣੇ ਵਾਰਡ ਦੇ ਜਿਹੜੇ ਪੈਂਡਿੰਗ ਕੰਮ ਨੇ, ਕੀ ਕੁਛ ਕਰਨਾ ਚਾਹੁੰਦੇ ਹੋ?
ਸਾਡੇ ਇੱਥੇ ਲਾ ਲਓ ਅੰਤਰ ਵਾਸੀ ਕਈ ਓਪਨ ਜਿੰਮ ਦੀ ਡਿਮਾਂਡ ਨੇ, ਓਪਨ ਜਿੰਮ ਦੇ ਕੰਮ ਉਹ ਕਰਾਏ ਜਾਣਗੇ। ਕੋਈ ਸੀਵਰੇਜ, ਕੋਈ ਬਲੋਕੇਜ, ਕੋਈ ਸੀਵਰੇਜ ਦੇ ਹੋਣ ਵਾਲੇ ਨੇ ਕੰਮ ਹੈ ਨਾ, ਪਾਈਪਾਂ ਲਾਈਨ ਖਰਾਬ ਨੇ, ਕੋਈ ਚੈਂਬਰ ਚੁੰਬਰ ਬਦਲਣ ਵਾਲੇ ਆ, ਉਹਨਾਂ ਦੇ ਐਸਟੀਮੇਟ ਪੀਤੇ ਨੇ। ਅਤੇ ਬਾਕੀ ਹੋਰ ਜੋ ਵੀ ਵਾਰਡ ਦੇ ਵਿੱਚ ਕੰਮ ਨੇ ਉਹ ਸਾਰੇ ਕੀ ਕਹਿੰਦੇ ਆ ਨਿਵੇਕਲੇ ਤਰੀਕੇ ਨਾਲ ਤੁਹਾਨੂੰ ਦੇਖਣ ਨੂੰ ਮਿਲਣਗੇ।
ਸੋ ਇੰਦਰ ਗਰੇਵਾਲ ਸੀ ਸਾਡੇ ਨਾਲ। ਪਹਿਲ ਦੇ ਆਧਾਰ ਦੇ ਉੱਪਰ 22 ਨੰਬਰ ਵਾਰਡ ਦੇ ਜੋ ਕੰਮ ਨੇ ਜਿੱਤਣ ਤੋਂ ਬਾਅਦ ਕਰਵਾਏ ਜਾਣਗੇ। ਦੱਸ ਰਹੇ ਨੇ ਕਿ ਕਿਸ ਤਰ੍ਹਾਂ ਤੁਸੀਂ ਦੇਖ ਲਿਆ ਲੇਡੀਜ਼ ਦਾ ਉਤਸ਼ਾਹ, ਕਿਸ ਤਰ੍ਹਾਂ ਢੋਲ ਧਮਾਕਿਆਂ ਦੇ ਨਾਲ ਹੱਥਾਂ ਵਿੱਚ ਝਾੜੂ ਫੜ ਕੇ ਜਸਪਾਲ ਸਿੰਘ ਗਰੇਵਾਲ ਦੀ ਜੀ ਸਪੋਰਟ ਦੇ ਵਿੱਚ ਡੋਰ ਟੂ ਡੋਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਵੋਟਾਂ ਮੰਗ ਰਹੇ ਨੇ।